ਅਕਸਰ ਇਹ ਸਰਕਾਰੀ ਡਾਕਟਰਾਂ ਦੀਆਂ ਬੇਤੀਆਲੀਆਂ ਤੇ ਅਣਗਹਿਲੀਆਂ ਸੁਲ ਵਿੱਚ ਆਉਂਦੀਆਂ ਨੇ ਪਰ ਕਈ ਵਾਰ ਡਾਕਟਰ ਮਰੀਜ਼ਾਂ ਲਈ ਰੱਬ ਦਾ ਰੂਪ ਬਣ ਕੇ ਉਹਨਾਂ ਦੀ ਜਾਨ ਬਚਾਉਣ ਦਾ ਕੰਮ ਕਰਦੇ ਨੇ ਅਜਿਹਾ ਇੱਕ ਮਾਮਲਾ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਡਾਕਟਰ ਮੁਹੱਬਤਪਾਲ ਸਿੰਘ ਅਤੇ ਉਹਦੀ ਟੀਮ ਨੇ ਸੀਪੀਆਰ ਦੇ ਇੱਕ ਬੀਐਸਐਫ ਜਵਾਨ ਨੂੰ ਮੌਤੇ ਮੂੰਹ ਚੋਂ ਕੱਢ ਲਿਆਂਦਾ ਜਿਸ ਨੂੰ ਕਾਮਨ ਕਰੈਟ ਨਾਮ ਦੇ ਜ਼ਹਿਰੀਲੇ ਸੱਪ ਵੱਲੋਂ ਕੱਟ ਲਿਆ ਗਿਆ ਸੀ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾਨੌਰ ਤੋਂ ਰੈਫਰ ਹੋ ਕੇ ਇਹ ਬੀਐਸਐਫ ਦਾ ਜਵਾਨ ਸੀਗਾ ਜਿਹਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ ਘੱਟ ਦਿੱਤਾ ਸੀਗਾ ਪੇਸ਼ੈਂਟ ਉੱਥੇ ਗਿਆ ਸਿਵਲ ਹਸਪਤਾਲ ਕਲਾਂ瑙 ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪਤਾਲ ਕੋਲ ਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਉਹਦੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਸੀ ਇਹਨੂੰ ਸੱਪ ਨੇ ਵੱਢਿਆ ਸੀਗਾ 4-5 ਘੰਟੇ ਇਸ ਸੀਜ਼ਨ ਨੂੰ ਹੋ ਚੁੱਕੇ ਸੀਗੇ ਜ਼ਹਿਰ ਦੀ ਜਿਹੜੀ ਸੀ ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ ਤੇ ਬੀਪੀ ਪਲਸ ਜਿਹੜਾ ਸੀ ਬਿਲਕੁਲ ਉੱਡ ਗਿਆ ਬਿਲਕੁਲ ਅਨਰੀਕੋਰਡੇਬਲ ਸੀਗਾ ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਨੂੰ ਪਹੁੰਚ ਗਿਆ ਸੀਗਾ ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਸਟਾਫ ਉਦਾਸ ਫੋਰ ਦੀ ਐਮਓ ਸੀਗੇ ਡਾਕਟਰ ਕਮਲਪਾਲ ਸਿੰਘ ਜੀ ਆਪਣੇ ਐਨੈਸਥੈਟਿਸਟ ਸੀ ਡਾਕਟਰ ਜੀਵਨ ਜਿਹਨਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਪੇਸ਼ੈਂਟ ਦਾ ਜੀ 1 ਘੰਟੇ ਵਾਸਤੇ ਸੀਪੀਆਰ ਕੀਤਾ ਕਾਰਡੀਓ ਪਲਮਨਰੀ ਰੈਸਸਿਟੇਸ਼ਨ ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿਉਂ ਅਨੁਸਾਰ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਸ ਆ ਗਿਆ ਸੀਗਾ ਬਾਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪਤਲ 'ਚ ਨਾ ਹੋਣ ਕਰਕੇ ਅਸੀਂ ਉਹਨੂੰ ਪੇਸ਼ੈਂਟ ਨੂੰ ਗੁਨਾਲਕ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ ਬਾਕੀ ਮੇਰੀ ਲੋਕਾਂ ਸਲੋਤਿਆਂ ਅਨੁਸਾਰ ਇਹ ਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸਾਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਸੀਂਹ ਦਾ ਪ੍ਰੋਪਰ ਇਲਾਜ ਹੈਗਾ ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਕੋ ਦਾਸਫੁੱਦ ਦੇ ਵੇਚੇ ਤੁਸੀਂ ਜਦੋਂ ਮਰਜ਼ੀ ਆਓ ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ ਆਪਾਂ ਇੱਥੇ ਜ਼ਰੂਰ ਪਹਿਲ ਦੇ ਅਧਾਰ ਤੇ ਕੀਤਾ ਜਾਵੇਗਾ ਜੀ ਤੇ ਬਸ ਇਹੀ ਮੇਰੀ ਸੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇਹਦੇ ਧਿਆਨ ਰੱਖੋ ਝਾੜ ਫੂਕ ਵੱਲ ਨੂੰ ਨਾ ਪਿਆ ਕਰੋ